ਕਿੰਨੇ ਪੈਸੇ ਲੱਤੇ?
ਪ੍ਰਧਾਨ
ਹਾਂਜੀ,
ਉੱਪਰ ਆ ਜਾ, ਉੱਪਰ ਆ ਜਾ, ਉੱਪਰ ਆ ਜਾ ਤੂੰ।
ਫੈਸਲਾ ਕਰਾ ਰਿਹਾ ਹੈ। ਹੈਂ,
ਟਾਕੀ ਖਲਾਈ ਤੇ ਕਿੰਨੇ ਪੈਸੇ ਲੱਤੇ ਬਾਈ? ਆਇਆ ਪ੍ਰਧਾਨ ਕਹਿੰਦਾ ਚੰਗੇ ਪੈਸੇ ਵੱਟੇ ਆ।
ਟਾਕੀ ਖਲਾਈ ਦਾ ਕੋਈ ਪੈਸੇ ਲਿਆ ਤੂੰ?
ਮੈਨੂੰ ਤਾਂ ਇਹਨਾਂ ਫੋਨ ਕਰਕੇ ਬੁਲਾਇਆ।
ਹਾਂ,
ਇੱਕ ਪਾਸੇ ਦਾ ਪੰਮਾ ਖੜਾ,
ਅੱਛਾ,
ਇੱਕ ਪਾਸੇ ਪੰਮੇ ਦਾ ਬਾਪੂ ਆ।
ਇੱਕ ਪਾਸੇ ਮੇਰਾ ਬਾਪੂ ਹੈ,
ਅੱਜ ਪੰਡੇ ਨੂੰ ਸੁੱਕਾ ਨਹੀਂ ਜਾਂਦਾ ਖੇਤ ਚੋਂ।
ਕੁੱਟੂਗੇ ਕੁੱਟੂਗੇ।
ਕੁੱਟੂਗੇ।
ਅੱਜ ਸੁੱਕਾ ਨਹੀਂ ਜਾਂਦਾ, ਇਹ ਵੀ ਬੈਠਦੇ ਨਹੀਂ ਖੜੇ ਆ।
ਲਓ ਜੀ ਬਾਈ, ਕਰਾਹ ਮਾਰਨ ਲੱਗੇ ਵੇ ਪੰਮੇ ਬਾਈ ਦੇ। ਪ੍ਰਧਾਨ ਬਾਈ ਵੀ ਪਹੁੰਚਿਆ ਵਾ ਅੱਜ, ਜੋੜਾ ਹੀ ਬੈਠਾ ਟਰੈਕਟਰ 'ਤੇ ਦੇਖੋ।
ਕਿੰਨੇ ਪੈਸੇ ਲੱਤੇ?
ਪ੍ਰਧਾਨ
ਹਾਂਜੀ,
ਉੱਪਰ ਆ ਜਾ, ਉੱਪਰ ਆ ਜਾ, ਉੱਪਰ ਆ ਜਾ ਤੂੰ।
ਫੈਸਲਾ ਕਰਾ ਰਿਹਾ ਹੈ। ਹੈਂ,
ਟਾਕੀ ਖਲਾਈ ਤੇ ਕਿੰਨੇ ਪੈਸੇ ਲੱਤੇ ਬਾਈ? ਆਇਆ ਪ੍ਰਧਾਨ ਕਹਿੰਦਾ ਚੰਗੇ ਪੈਸੇ ਵੱਟੇ ਆ।
ਟਾਕੀ ਖਲਾਈ ਦਾ ਕੋਈ ਪੈਸੇ ਲਿਆ ਤੂੰ?
ਮੈਨੂੰ ਤਾਂ ਇਹਨਾਂ ਫੋਨ ਕਰਕੇ ਬੁਲਾਇਆ।
ਹਾਂ,
ਇੱਕ ਪਾਸੇ ਦਾ ਪੰਮਾ ਖੜਾ,
ਅੱਛਾ,
ਇੱਕ ਪਾਸੇ ਪੰਮੇ ਦਾ ਬਾਪੂ ਆ।
ਇੱਕ ਪਾਸੇ ਮੇਰਾ ਬਾਪੂ ਹੈ,
ਅੱਜ ਪੰਡੇ ਨੂੰ ਸੁੱਕਾ ਨਹੀਂ ਜਾਂਦਾ ਖੇਤ ਚੋਂ।
ਕੁੱਟੂਗੇ ਕੁੱਟੂਗੇ।
ਕੁੱਟੂਗੇ।
ਅੱਜ ਸੁੱਕਾ ਨਹੀਂ ਜਾਂਦਾ, ਇਹ ਵੀ ਬੈਠਦੇ ਨਹੀਂ ਖੜੇ ਆ।
ਉਹ ਜੱਗੇ ਰੋਕ ਲੈ ਸਾਨੂੰ, ਤਾਰ ਤੇ ਗਿਰ ਜੂਗੇ ਅਸੀਂ।
ਉਹ ਜੁੰਡੇ ਜੇ ਲੱਗਦੇ ਆ ਸਾਲੇ।
ਤਾਰ ਦੇ ਸਾਨੂੰ ਇੱਕ ਵਾਰ ਰੋਕ ਲੈ ਉਰੇ। ਡਿਗਰੀ ਪ੍ਰਧਾਨ ਗਿਰ ਜੂਗਾ, ਰੋਕ ਲੈ।
ਕਿਤੇ ਨਹੀਂ ਕਰਦਾ ਤੇਰੇ ਕਿਹੜਾ ਨਿਆਣੇ ਰੋਂਦੇ ਟਾਇਰ ਥੱਲੇ ਆ ਗਿਆ।
ਉਹ ਨਹੀਂ ਰੋਕਣਾ, ਉਹ ਨਹੀਂ ਜੱਗੇ ਰੋਕ ਲੈ, ਪੰਮੇ ਤੋਂ ਰੋਕ ਲੈ ਯਾਰ ਸਾਨੂੰ।
ਉਹ ਉੱਥੇ ਰੋਕਦੇ ਪੰਮੇ ਦੇ ਬਾਪੂ ਕੋਲ ਸ਼ੁਰੂ ਕਰੋ।
ਪ੍ਰਧਾਨ ਖਤਰਾ ਹੈਗਾ ਜੱਗੇ ਨੂੰ।
ਪੂਰਾ ਖਤਰਾ ਪੂਰਾ।
ਇੱਕ ਸਾਈਡ ਬਾਈ, ਹਾਂ ਵੀ ਦੋ ਵਾਲ ਸਾਈਡ ਤੇ ਸਿਕਿਉਰਿਟੀ ਲੱਗੀ ਵੀ ਹੈ।
ਤਾਂ ਇਹਨੇ ਮੈਨੂੰ ਫੋਨ ਕਰਕੇ ਬੁਲਾਇਆ। ਹਾਂ, ਮੈਂ ਕਿਹਾ ਅੱਧੋ ਅੱਧ ਕਰੂੰਗਾ ਜਿਹੜਾ ਕਰਾਹ ਮਾਰਦਾ। ਕਹਿੰਦਾ ਮੇਰੇ ਕੋਲ ਆ ਜਾ, ਮੈਨੂੰ ਬਚਾ ਕਿਸੇ ਨਾ ਕਿਸੇ ਤਰ੍ਹਾਂ।
ਜੱਗੇ ਦਿਖਦਾ ਨਹੀਂ ਹੈਗਾ ਇੰਨਾ ਬਿਜੀ ਅੱਜ ਕੱਲ,
ਬਸ ਮੈਂ ਰਾਤ ਕਰਾ
ਦਿਨ ਰਾਤ ਕਰਾਚੀ ਹੈ ਬਾਈ।
ਚਾਚਾ ਕੁਛ ਨਹੀਂ ਕਰਨਾ ਹੈਗਾ, ਇਹਨੂੰ ਫੜ ਕੇ ਚਾਚੇ
ਹਾਂ, ਇਹਨੂੰ ਫੜ ਕੇ ਚਾਚੇ ਦੇ ਕੋਲ।
ਚਾਚਾ ਜਾਵੇ ਨਾ ਅੱਜ ਸੁੱਕਾ। ਰੌਲਾ ਉੱਠਦਾ
ਪੰਮੇ ਬਾਈ ਲੇਲਾ ਪ੍ਰਧਾਨ ਕਿਆ ਕਹੀ ਜਾਂਦਾ, ਕਹਿੰਦਾ ਇੱਕ ਪਾਸੇ ਬਾਪੂ ਬੈਠਾ, ਇੱਕ ਸਾਈਡ ਤੇ ਪੰਮਾ, ਕਟਾਈ ਪੱਕੀ ਆ ਪੰਡਤ ਦੀ।
ਦੇਖ ਲੈ, ਇੱਧਰ ਪੱਕੀ ਚੜਦੀ, ਇੱਧਰ ਵੀ ਪੱਕੀ ਚੜਦੀ, ਉਹਦੇ ਖੂੰਜੇ 'ਚ ਬੈਠੇ ਆ।
ਹਾਂ,
ਹੂੰ ਜੱਗਾ ਕਹਿੰਦਾ ਆਦਾ ਮੈਨੂੰ ਬਚਾ ਕਿਸੇ ਨਾ ਕਿਸੇ ਤਰ੍ਹਾਂ।
ਪੈਸੇ ਦੇਣੇ ਪੰਮੇ ਬਾਈ ਕਿ ਤਸੱਲੀ ਕਰਾਉਣੀ ਹੈ?
ਲੱਗ ਰੁਪਿਆ ਪੱਕਾ
ਮਸ਼ੀਨ 'ਤੇ ਭਰੋਸਾ ਨਹੀਂ ਕਿ ਅਸੀਂ ਆਪਾਂ ਦੇਖ ਕੇ ਪੱਧਰਾ ਕਰਾਉਣਾ ਹੈ। ਗੰਨਾ ਤਾਂ ਬਾਈ ਉਰੇ ਹਾਂ
ਨਾ ਜਵੀ ਦੀ
ਜਵੀ ਤੇ
ਜਾ ਵੀ ਰਿਹਾ ਉਦਾਂ ਪੱਧਰਾ ਹੀ ਦਾ ਕਿਆ ਚੱਕਰ ਤਾਂ ਬਾਈ?
ਨਾ ਲੇਜ਼ਰ ਕਰਾ ਥੋੜਾ ਉੱਚਾ ਨੀਵਾਂ ਹੋ ਜਾਂਦਾ ਏ।
ਹਾਂ,
ਜਵੀ ਚ ਨਾ ਅਸਲ ਚ ਜਾਂ ਜਵੀ ਬੀਜੀ ਆ, ਇੱਕ ਨਹੀਂ ਬੀਜਤੀ ਸੁਪਰ ਸੀਡਰ ਗੱਲ ਉਦੋਂ ਇਹਨੇ ਕਰਤਾ ਉੱਚਾ ਨੀਵਾਂ ਕਰਤਾ ਜੁੰਡਿਆਂ ਚ,
ਅੱਛਾ, ਹਾਂ, ਜੁੰਡੇ ਵਿੱਚੇ। ਹਾਂ ਬਾਈ ਸਹੀ ਗੱਲ ਹੈ।
ਜਿੱਥੇ ਤਾਂ ਜੁੰਡੇ ਵੱਢ ਲੈ ਗਿਆ ਕੋਈ ਉੱਥੇ ਜ਼ਿਆਦਾ ਲੱਗ ਗਿਆ।
ਹੂੰ,
ਇੱਕ ਇਹਨੇ ਬੀਜੀ ਰਾਤ ਨੂੰ ਪਤੰਦਰ ਨੇ ਉੱਚਾ ਨੀਵਾਂ ਕਰਤਾ ਇਹਨੇ, ਫਿਰ ਕੋ ਤਵੀਆਂ ਨੇ ਕਰਤਾ ਜਾਂ ਵਾਹਿਆ।
ਉੱਚਾ ਨੀਵਾਂ ਹੋ ਗਿਆ ਤਾਂ। ਹੂੰ,
ਮੈਂ ਚੱਲ ਲਵਾਏ ਲਓ
ਤੇ ਮੈਂ ਤੈਂ ਵੀ ਮੈਨੂੰ ਬਾਲ ਵਾਲੇ ਵਿੱਚ ਆਇਆ ਤੇ
ਹਾਂ ਤੇ
ਪੁਲਿਸ ਥੱਲੇ ਕਿਆ ਕਰਿਆ ਪਿਆ ਤੈਂ?
ਮੈਂ ਬਚਾਇਆ।
ਆਹੋ ਤਾਂ ਹੀ ਬਚਾਇਆ ਮੈਨੂੰ।
ਕੀ ਹੋ ਗਿਆ ਬਾਈ,
ਪਾਣੀ ਪਾਰ ਸਾਰ ਲਖਾਤਾ ਹੀ ਨੇ, ਪਾਣੀ ਆ ਕਣਕ ਵਾਲਾ ਪਾਰ ਸਾਰ ਲੰਘ ਗਿਆ ਉੱਪਰ ਤੇ ਖੜਾ।
ਕੀ ਹੋ ਗਿਆ? ਉਹ ਆਟੋਮੈਟਿਕ ਦਾ ਪਤਾ ਨਹੀਂ ਲੱਗਿਆ ਬਾਈ।
ਉਹ ਪਾਣੀ ਪ੍ਰਧਾਨ ਅੱਜ ਕੱਲ ਜ਼ਿਆਦਾ ਏ, ਕੱਲ ਲਾਈਟ ਜ਼ਿਆਦਾ ਆਈ ਹੈ।
ਅੱਜ ਵੀ ਚੱਲਦੀ ਆ ਉਹ।
ਸਰ ਵੀ ਨੇ ਵੀ ਮੈਨੂੰ ਕਿਹਾ, ਕਹਿੰਦਾ ਕੱਲ ਸਾਰੀ ਉਹ ਕਣਕ ਭਰ ਗਈ, ਲੈ ਲੈ ਵੀ। ਰਾਜਾ ਬਾਈ ਮੈਨੂੰ ਮਿਲਿਆ, ਕਹਿੰਦਾ ਸਾਡੀ ਤਿੰਨ ਦਿਨ ਚ ਭਰੀ ਹੈ, ਕੱਲ ਜ਼ਿਆਦਾ ਆਈ ਹੈ ਬਾਈ, ਹਨਾ?
ਹਾਂ ਕੱਲ ਬਹੁਤ ਆਈ ਲਾਈਟ, ਸਾਰੀ ਰਾਤ ਚੱਲੀ ਗਈ, ਸਾਰਾ ਦਿਨ ਚੱਲੀ ਗਈ,
ਹਾਂ
ਹੂੰ ਹਾਂ
ਅੱਜ ਵੀ ਸਵੇਰ ਦੀ ਚੱਲਦੀ ਹੈ।
ਬਾਈ, ਉਰੇ ਹੋਇਆ ਨਹੀਂ ਕੁਛ
ਹੈਂ
ਆ ਖੇਤ ਮਾ?
ਬੀਜਣਾ ਇਹਨਾਂ ਨੇ ਗੰਨਾ।
ਨਹੀਂ, ਉਰੇ ਪਾਣੀ ਖੜਦਾ ਨਾ ਬਾਈ ਆਹ ਸਾਈਡ।
ਬਹੁਤ ਸਭ ਤੋਂ ਵੱਧ ਦੂਰੀ ਪਾਣੀ ਖੜਦਾ।
ਹੂੰ ਹੂੰ
ਇੱਕ ਹੋਰ ਦੇਖ ਲਾ, ਇੰਨੇ ਨਾਲ ਪਾਣੀ ਦੇ ਭਾਵੇਂ ਇੰਨੇ ਨਾਲ ਹੋਊਗਾ।
ਬੂਟਿਆਂ 'ਤੇ ਨਿਸ਼ਾਨ ਇੰਨਾ ਨਾ ਹੈਗਾ ਉਰੇ, ਉਦੋਂ ਜ਼ਿਆਦਾ ਹੀ ਤਾਂ, ਇੰਨਾ ਜ਼ਿਆਦਾ
ਆ ਬਾਈ ਦੇ ਹੈਗਾ ਤੇ ਨਾ।
ਹਾਂ ਇੰਨੇ ਨਾਲ ਪਾਣੀ
ਦਾ
ਹਾਂ,
ਆ ਦੇ ਲਾ, ਫਿਰ ਇੰਨੇ ਨਾਲ ਲਾ ਲਾ।
ਇੰਨਾ ਨਾ ਪਾਣੀ ਹੋਊਗਾ ਉਰੇ।
ਸੜਕ ਦੇ ਲੈ ਕਿੰਨੀ ਉੱਚੀ ਆ,
ਗਰਦਨ ਸਮਾਨੇ ਪਾਣੀ ਦਾ ਬਾਈ, ਦੇਖ ਲਓ ਉਹ ਸਾਈਡ ਤੇ, ਉਹ ਸੜਕ ਦੇ ਲੈਵਲ 'ਚ ਖੜਦਾ ਪਾਣੀ।
ਗਰਦਨ ਸਮਾਨੇ ਦੇਖ ਲੈ। ਹੋਰ ਕਿਆ।
ਲੈਵਲ 'ਚ ਸੜਕ ਦੇ ਉੱਪਰ ਟੱਪਣ ਨੂੰ ਤਿਆਰ ਤਾਂ ਗੌਰੀ ਢਮੌਲ ਤੱਕ ਪੁੱਜ ਗਿਆ ਦੋਜੀ ਜਾ ਕੇ।
ਤਿਆਰ ਤਾਂ। ਹੂੰ ਬਾਈ ਏਦਾਂ ਸੜਕ ਤਾਂ ਨਹੀਂ ਟੁੱਟਦੀ ਹੈਗੀ ਯਾਰ, ਐਂ ਤਾਂ ਪੱਕੀ ਬਹੁਤ ਹੁੰਦੀ ਹੈ, ਫੇਰ ਟੁੱਟ ਜਾਣੀ ਸੀ।
ਜੇ ਉੱਪਰੋਂ ਟੱਪ ਜਾਂਦਾ ਫਿਰ ਟੁੱਟ ਜਾਣੀ ਸੀ, ਦੂਏ ਪਾਸੇ ਖਾਰ ਪਾ ਦੇਣੀ ਸੀ ਉਹਨੇ, ਉੱਪਰ ਨੂੰ ਨਹੀਂ ਨਾ ਟੱਪਿਆ ਹੈਗਾ।
ਹਾਂ ਇਹ ਤਾਂ ਹੈ। ਹੂੰ ਲੈ ਭਾਈ ਇੱਧਰ ਪੰਡਤ ਭੁੱਸ ਰਿਹਾ ਵੇ
ਹੂੰ
ਪ੍ਰਧਾਨ। ਇਹਦਾ ਮੈਂ ਕਹਿੰਦਾ ਟਰੈਕਟਰ ਪਰ ਦਸ ਘੰਟੇ ਹੀ ਕੱਢਦਾ ਹੋਣਾ ਇਹ, ਪੈਂਦਾ ਪੂੰਦਾ ਤਾਂ ਘੱਟੇ ਐ।
ਇਹ ਚੱਲ ਅਸੀਂ ਨੀਂਦ ਨਹੀਂ ਹੈਗੀ ਨੂੰ
ਨੀਂਦ ਨਹੀਂ ਹੈਗੀ, ਨੀਂਦ ਵਾਲਾ ਮੈਂ ਕਹਿੰਦਾ ਇਹਨੇ ਉਹ ਬਾਈ ਲੜ ਕੱਢੀ ਹੋ ਵੀ ਦਿਮਾਗ ਵਾਤੇ ਦੋ ਲੋਰਾ ਬਾਈ, ਕਿਆ ਪਤਾ ਇਹਨੂੰ ਪਤਾ, ਇਹਨੂੰ ਐ ਥੋੜਾ ਪਤਾ ਵੀ ਮੁੜਨਾ ਜਾਂ ਨਹੀਂ ਮੁੜਨਾ।
ਦੋ ਲੋਰਾ ਬਾਈ ਬੈਠਾ। ਆਹੋ ਇਹ ਵੀ ਆ।
ਕੱਪੜੇ ਤਾਂ ਜ਼ਿਆਦਾ ਹੀ ਚਾਹੀਦੇ ਐ, ਸਵੇਰ ਦਾ ਨਿਕਲਿਆ ਪਿਆ ਹੋਣਾ ਇਹ।
ਹਾਂ ਚਲੋ ਤਾਂ ਸ਼ੌਂਕ ਜਿਹਾ ਇਹਨੂੰ ਕੰਮ ਦਾ ਹਨਾ।
ਕੰਮ ਦਾ ਤਾਂ ਸ਼ੌਂਕ ਆ ਬਾਈ।
ਹੂੰ ਇਹਦਾ ਖੇਤ 'ਚ ਦੋ ਘੰਟੇ ਲਾ ਕੇ ਤਿੰਨ ਘੰਟੇ ਸੌਣਾ ਘਰ ਜਾ ਕੇ।
ਉਹ ਟਰੈਕਟਰ ਵੀ ਬਾਈ ਇਹਨੇ ਤਾਂ ਹੀ ਮੋਡੀਫਾਈ ਕਰਾਇਆ ਜਿਹੜੇ ਬੰਦੇ ਨੂੰ ਸ਼ੌਂਕ ਹੋਵੇ, ਕਿ ਨਹੀਂ ਬਾਈ?
ਹਾਂ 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 ਓਕੇ।
ਹੁਣ ਐਨ ਇਹਨੂੰ ਆਪਣਾ ਭੇਦ ਸਲਾਂਸਰ ਵੀ ਦੂਆ ਲਵਾਇਆ ਪਿਆ ਨੇ, ਦੇ ਲਾ ਬਾਜ ਕਹੀ ਕਰਦਾ।
ਪਹਿਲਾਂ ਦੂਆ ਤਾਂ ਹੁਣ ਦੂਆ ਏ, ਘੜੀ 'ਚ ਬਦਲ ਦਿੰਦਾ ਇਹ।
ਹੂੰ ਬਾਈ ਉਹਦੀ ਬਾਜ ਬੰਦ ਹੋ ਗਈ ਜਿਹੜਾ ਪਹਿਲਾ ਸਲਾਂਸਰ ਦਾ, ਟਰਬੋ ਲੱਗਣ ਕਰਕੇ ਰੌਲਾ ਹੀ ਇੰਦਾ ਪਾਉਂਦਾ। ਹੁਣ ਫੇਰ ਰੌਲੇ ਵਾਲਾ ਪੈਪ ਪਾ ਲਿਆ। ਇਹ ਭਾਲਦਾ ਸਿਟੀ ਵੱਜੇ।
ਹਾਂ ਸਿਟੀ ਦੀ ਨਹੀਂ ਵੱਜਦੀ ਹੈਗੀ
ਸਿਟੀ ਦਾ ਜੱਗਾ ਬੌਸ ਕਹਿੰਦਾ ਵੀ ਉਹ ਨੁਕਸਾਨ ਆ ਉਸ ਚੀਜ਼ ਦਾ, ਉਹ ਜਮੀ ਨੇੜੇ ਕਰਕੇ ਲਾਉਣੀ ਪੈਂਦੀ ਬਾਈ, ਫਿਰ ਹਵਾ ਨਹੀਂ ਪੂਰੀ ਨਿਕਲਦੀ ਹੈਗੀ, ਗਰਮ ਹੋਣ ਦਾ ਚੱਕਰ ਹੈ। ਸਿਟੀ ਲਾਈ ਜਾਂਦੇ ਵਾ ਬੰਦਿਆਂ ਨੇ ਤਾਰੀ ਵੀ ਬਾਅਦ ਮਾ ਛੱਤੀ ਤੀਹ ਦੀ ਵੀ ਉੱਥੇ ਤਾਰ ਕੇ ਦਿਖਾਈ ਉਹਨਾਂ ਨੇ ਵੀ ਆਹ ਚੀਜ਼ ਨੁਕਸਾਨ ਕਰਦੀ ਹੈ ਜਿਹੜੀ ਸਿਟੀ ਲਾਉਂਦੇ ਬਾਈ।
ਜ਼ਿਆਦਾ, ਛੱਤੀ ਤੀਹ ਨੂੰ ਲੱਗਦੀ ਵਿੱਚ ਦੇਖਿਆ ਮੈਂ। ਹੂੰ
ਹੂੰ
ਸਲਾਂਸਰ 'ਚ ਪੂਰੀ ਹਵਾ ਨਹੀਂ ਨਿਕਲਦੀ ਐ ਨਾ, ਹੇਠਾਂ ਤੱਕ ਵਿੱਚ ਪੱਤੀ ਲੱਗਦੀ ਐ, ਇੰਨੀ ਕੁ ਜਗ੍ਹਾ ਬਚਦੀ ਉਹਦੇ ਮੈਨੂੰ ਹਵਾ ਨਿਕਲਦੀ ਪ੍ਰੈਸ਼ਰ ਗਿਲ ਨਾਲ ਖਹਿ ਕੇ, ਉਹਦਾ ਫਾਇਦਾ ਨਹੀਂ ਕੋਈ ਫਿਰ।
ਹੂੰ ਹੂੰ ਲੈ ਭਾਈ ਗੰਨਾ ਬੀਜਣਾ ਵੀ ਪਚਾਨਵੇਂ ਬੀਜ ਉਹ ਬੀਜਣਾ ਅਠਾਰਾਂ
ਹਾਂ ਉਰੇ ਮੈਂ ਕਹਿੰਦਾ ਗੰਨੇ ਹੀ ਕਾਮਯਾਬ ਆ ਜਿੱਥੇ ਜਰਾ ਪਾਣੀ ਹੈ ਜੀ।
ਗੰਨਾ ਹੀ
ਮੈਂ ਡੌਲਾ ਕਿਹੜਾ ਗਿਆ ਖੇਤ
ਚੱਲੂ ਦੇਖੀ ਤੂੰ ਚੱਲਿਆ ਜਾਊਗਾ ਮੈਂ ਇੱਥੇ।
ਹੈਂ ਬਾਈ ਪ੍ਰਧਾਨ ਨੇ ਹੁਣ ਵਚਨ ਕਰਤੇ, ਕਹਿੰਦਾ ਜਿਹੜੇ ਹਿਸਾਬ ਨਾਲ ਗੰਨਾ ਚੱਲਦਾ ਹੈ ਪਾਣੀ ਦਾ ਰੂਟ ਫੇਰ ਬਦਲੂਗਾ।
ਪਾਣੀ ਦਾ ਰੂਟ ਬਦਲ ਜਾਣਾ, ਸਾਰਾ ਗੰਨਾ ਬੀਜਣਾ ਇਹਨਾਂ ਨੇ।
ਬੱਲੇ ਬੱਲੇ, ਸਹੀ ਗੱਲ ਹੈ ਬਾਈ।
ਉਹ ਸਿਰੇ ਤੱਕ
ਫੇਰ ਸਾਡੇ ਖੇਤਾਂ ਕੰਨੀ ਤੇ ਖਮਲਾ ਖਤਮ ਆ, ਹੁਣ ਉੱਪਰ ਨੂੰ ਘੁੰਮ ਕੇ ਲੰਘੂਗਾ ਬਾਲੀ ਸਾਈਡ ਨੂੰ।
ਉਧਰ ਗੰਨਾ ਮੂਹਰੇ ਸਾਰੇ ਹੀ ਗੰਨਾ
ਉਹ ਕਹਿੰਦਾ ਸਾਡੇ ਦੂਏ ਖੇਤ ਵੱਲ ਇਹਨਾਂ ਨਾ ਹੋਲਵੇ
ਸੁੱਖ ਨੇ ਸੁੱਖ ਨੇ ਗੰਨਾ ਬੀਜਣਾ ਹੈ।
ਹੂੰ
ਹਾਂ
ਨਹੀਂ, ਫੇਰ ਜੱਗੇ ਨਾਲ ਕੰਨੀ ਸਿੱਧਾ ਹੋਊਗਾ।
ਹਾਂ
ਹੁਣ ਦੇਖ ਲਓ ਸਰਨੇ ਚਾਚੇ ਦੇ ਖੇਤਾਂ ਕੋਲੂ ਤਾਂ ਹੌਲੀ ਹੌਲੀ ਜੱਗੇ ਦੇ ਘਰ ਕੰਨੀ ਸਿੱਧਾ ਹੋ ਜਾਣੇ ਨੇ ਪਾਣੀ ਨੇ।
ਬਸ ਝੱਲੇ ਵਾਲਿਆਂ ਨੂੰ ਕਹਿ ਦੋਗਾ ਆਪਣੀ ਕਣਕ ਉੱਚੀ ਜਗ੍ਹਾ ਰੱਖੋ ਹੁਣ।
ਚੱਲੀਆਂ ਦੇ ਤਾਂ ਖੇਤ ਵੀ ਡਾਉਣਾ ਬਾਈ ਕਈ ਕਿੱਲੇ।
ਬਹੁਤ ਡਾਉਣਾ ਪਰਲਾ ਏਰੀਆ।
ਹੂੰ
ਝੱਲੀਆਂ ਤਾਂ ਹੁਣੀ ਭਾਈ ਐਕਟਿਵ ਪਾਣੀ ਵੜ ਗਿਆ ਤਾ।
ਹੂੰ ਚੱਲਿਆ ਡੁੱਬੂਗਾ ਬਾਈ ਤੈਨੂੰ ਮੈਂ ਦੱਸਾਂ।
ਬਹੁਤ ਝੱਲੀਆਂ ਮੀਂਹ ਨੇ।
ਝੱਲੀਆਂ ਡੁੱਬ ਤਾਂ ਤਾਂ ਹੀ ਝੱਲੀਆਂ ਆਪਾਂ ਨਾਲੋਂ ਹੈ ਬਰਾਬਰ ਜੀ ਆਪਣੇ।
ਹਾਂ ਹਾਂ
ਆ ਸੜਕ ਉੱਚੀ ਆ ਨਾ,
ਹਾਂ ਬਾਈ ਡੁੱਬੂਗਾ ਉਹ,
ਸੜਕ ਉੱਚੀ ਹੋਣੇ ਕਰਕੇ ਪਾਣੀ ਫਿਰ ਰੁਕ ਕੇ ਜਾਂਦਾ।
ਸੜਕ ਉੱਚੀ
ਤਾਂ ਹੀ ਮੰਡ ਡੁੱਬਿਆ ਬਾਈ। ਮੰਡ ਦੇ ਪਾਲੀ ਸਾਈਡ ਬੰਨ ਤਾਂ ਬੰਨ ਦੇ ਪਰੇ ਬਚ ਗਏ, ਜਿਹੜੇ ਇੱਧਰ ਵਾਲੇ ਤੋਂ ਡੁੱਬ ਗਏ, ਡੱਫ ਲੱਗ ਗਈ।
ਪੁਲੀ। ਹਾਂ ਪੁਲੀ ਪੁਲੀ ਇੱਕ
ਪੁਲੀ ਇੱਕ ਹੈ
ਬਾਕੀ ਦੇਖੋ ਕਿਆ ਪਤਾ ਨਹੀਂ ਬਰਸਾਤ ਵੀ ਨਾ ਹੋਵੇ, ਇੱਥੇ ਬਰਸਾਤ ਵੀ ਲਿਟਣੀ ਹੋਈ ਆ।
ਹੂੰ ਲਟਮੀ ਹੋਈ ਹੈ ਪ੍ਰਧਾਨ ਜੀ, ਹਰੇਕ ਸਾਲ ਵੱਧ ਕੇ ਹੀ ਆਉਂਦੀ ਕੋਈ ਵੀ ਚੀਜ਼ ਹੈ।
ਹੂੰ
ਹੁਣ ਜੱਗੇ ਨੇ ਬੂਟੇ, ਮੈਂ ਕਹਿੰਦਾ ਡੇਢ ਬੇਦਨ ਕਿੰਨੇ ਦੋ ਵੀਘੇ ਚ ਢਾਈ ਸੌ ਬੂਟਾ ਲਾਤਾ।
ਇਹਦਾ ਫਿਰ ਬਰਮਾ ਪਾ ਕੇ ਲਾਈ ਗਿਆ,
ਉਹੀ ਤਾਂ ਗੱਲ ਆ, ਕਹਿੰਦਾ ਹੋ ਜਾਣੇ ਹੋ ਜੂਗੇ ਬਾਈ, ਫਰਕ ਤਾਂ ਪੈਂਦਾ ਏ।
ਤਿੰਨ ਫੁੱਟ ਦਾ ਬਰਮਾ ਬਰਮਾ ਪਾ ਕੇ ਲਾਈ ਗਿਆ।
ਕੀ ਹੋ ਗਿਆ? ਸਲਿੱਪ ਮਾਰਦੀ ਗੱਡੀ। ਉਹ ਇੱਕ ਸਿਲੰਡਰ ਉੱਪਰੇ ਲਵਾ ਲੈ, ਉੱਪਣੀ ਆਪੇ ਚਾਹ ਬਣਾ ਲਈ। ਨਹੀਂ ਪ੍ਰਧਾਨ, ਜਿਹੜੀ ਉਹ ਕੇਤਲੀ ਜੀ ਮਿਲੇ ਕਰਦੀ ਆਪਣੇ ਆਪ ਚਾਹ ਬਣਾ ਲੈਂਦੀ, ਉਹਨੂੰ ਚਾਹੀਦੀ ਲਵਾਉਣੀ ਉਹ ਕਿ ਨਹੀਂ?
ਹੂੰ
ਚਲੋ ਬਾਈ ਬਣ ਗਈ ਖੇਤ ਦੀ ਗੱਲਬਾਤ। ਦੂਆ ਕਿਹੜਾ ਬਾਈ? ਇੱਕ ਵਾਰ ਹੋਰ ਵੱਜੂਗਾ।
ਇਹ ਹਾਂ ਦੂਆ
ਹੂੰ ਐਨੇ ਜੇ ਦਿਖਣ ਲੱਗ ਗਿਆ ਪੱਧਰਾ ਆ।
ਹਾਂ ਇੱਕ ਹੋਰ ਵੱਜੂਗਾ।
ਪ੍ਰਧਾਨ ਬੱਦਲ ਦੇ ਕੇ ਚਲਾ ਦੇ ਇੱਧਰ ਨੂੰ,
ਹੋਰ ਲੈ ਹੋਰ ਕੀ
ਖਤਰਨਾਕ ਜੀ। ਬਾਈ ਇੱਧਰ ਪੰਮੇ ਬਾਈ ਦੇ ਨੱਕੇ ਦਾ ਕੰਮ ਜਿਹਾ ਹੋ ਗਿਆ ਲੱਗਦਾ, ਹੋ ਗਿਆ ਬਾਈ ਕਿ ਨਹੀਂ?
ਹੋ ਗਿਆ।
ਪੈਂਚਰ ਹੋ ਗਿਆ,
ਵੱਜ ਗਿਆ ਜੀ, ਜਾਂ ਟੁੱਟਿਆ ਅੱਜ ਆ।
ਟੁੱਟਿਆ ਅੱਜ ਆ ਹੋਇਆ ਕੁਛ।
ਹੂੰ ਹੂੰ
ਲਾ ਲੀਕ ਬਾਈ ਇੰਨੇ ਏਰੀਆ ਟਰੈਕਟਰ ਵੀ ਕੱਢਿਆ ਔਰ ਪੈੜਾਂ ਛਪ ਗਈਆਂ।
ਨਹੀਂ ਨਹੀਂ, ਇਹ ਪਹਿਲਾਂ ਹੀ ਟੁੱਟਿਆ ਹੋਇਆ।
ਹਾਂ ਇਹ ਪਹਿਲਾਂ ਹੀ ਟੁੱਟੇ ਪਏ, ਚਾਸੀ ਜੀ ਗਿਰ ਗਈ ਸੀ ਪ੍ਰਧਾਨ, ਐਕਸਲ ਟੁੱਟ ਗਿਆ।
ਹੂੰ ਹਾਂ ਹਾਂ, ਇਹ ਜੀ ਕਹਿੰਦਾ ਇਧਰਲਾ ਪਾਸਾ ਅੱਜ ਟੁੱਟਿਆ, ਦੂਆ ਪਹਿਲਾਂ ਟੁੱਟਿਆ ਵਾ ਨਾ।
ਹਾਂ ਹਾਂ ਹੁਣ ਤਾਂ ਹੀ ਟੁੱਟਿਆ ਪਿਆ ਲੱਗਦਾ ਇਹ।
ਹੂੰ ਪੰਮੇ ਦਾ ਨੱਕਾ ਟੁੱਟ ਗਿਆ, ਸਾਡਾ ਕੀ ਹਾਲ ਹੋਊਗਾ ਫਿਰ?
ਪੰਮੇ ਦਾ ਹੀ ਟੁੱਟ ਗਿਆ ਬਾਈ, ਇੰਜੀਨੀਅਰ ਬੰਦੇ ਦਾ ਜੇ ਕੰਮ ਹੋ ਗਿਆ ਫਿਰ ਗਾਹਾਂ ਵਾਲੇ ਤਾਂ ਗਏ।
ਹੂੰ ਕੰਮ ਖਤਮ।
ਬਾਈ ਅਸੀਂ ਚੱਲੇ ਹੁਣ ਘਰ ਨੂੰ। ਪੰਮਾ ਬਾਈ ਆਪਣੀ ਤਸੱਲੀ ਕਰਾ ਕੇ ਆਉਂਗਾ। ਦੇਖੋ ਵਿੱਚ ਹੈ ਹੁਣ ਪੂਰਾ ਨਿਗਾਹ ਚ ਜੱਗਾ ਉਹਦੀ ਚ।
ਹੂੰ
ਜੱਗਾ ਹੌਲੀ ਵੀ ਨਹੀਂ ਚਲਾ ਸਕਦਾ, ਤੇਜ਼ ਵੀ ਨਹੀਂ ਚਲਾ ਸਕਦਾ, ਉਹਨੇ ਟਾਈਮ ਲਾ ਲਿਆ ਹੁਣ ਪੰਮੇ ਨੇ ਆਪਣਾ ਆਈਡੀਆ ਕੱਢ ਲਿਆ।
ਉਹ ਹੂੰ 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 ਓਕੇ,
ਚੱਲੀਏ, ਚਲੋ ਬਾਈ
ਲੈ ਭਾਈ ਮੈਂ ਵੀ ਆ ਗਿਆ।
ਚੱਲ ਮੈਂ ਕਿ ਚੱਲੀਏ।
ਹਾਂ।
ਲਓ ਜੀ ਬਾਈ, ਪਿੰਡ ਵਾਲੀ ਕਣਕ ਕੰਨੀ ਗੇੜਾ ਮਾਰਨ ਆਏ ਆ ਤੇ ਕਰੋ ਚੈੱਕ ਬਾਈ, ਤਕਰੀਬਨ ਸਾਰੀ ਕਣਕ ਨੂੰ ਫੁੱਲ ਜਿਹਾ ਪਿਆ ਦੇਖੋ ਬਾਈ। ਜਿੱਦਾਂ ਅੰਬਾਂ ਨੂੰ ਬੂਰ ਪਏ ਕਰ ਦੇਣਾ ਉਦਾਂ ਹੀ ਹੁਣ ਇਹਦਾ ਸਿਸਟਮ ਆ। ਦੇਖੋ ਕੱਲੀ ਕੱਲੀ ਬੱਲ ਪਰ ਬੂਰ ਪਿਆ ਪਿਆ ਇਹ। ਇਹ ਹੈਗੀ ਬਾਈ ਅੱਠ ਸੌ ਉਣਹੱਤਰ ਕਣਕ, ਐਨ ਟੌਪ ਦੀ ਪਈ ਦੇਖੋ ਸਾਰੀ ਬਾਈ, ਬੱਲੇ ਬੱਲ ਚਮਕਦੀ ਹੈ। ਤਕਰੀਬਨ ਬਾਈ ਸਾਰੀ ਉਹ ਨਿਸਰ ਗਈ, ਸੌ ਮਾਰੇ ਸੌ ਪਰਸੈਂਟ ਨਿਸਰੀ ਵੀ ਦੇਖੋ। ਆਹ ਸਾਈਡ ਹੈਗੀ ਅੱਠ ਸੌ ਛੱਬੀ, ਇਹ ਵੀ ਬਾਈ ਤਕਰੀਬਨ ਸਾਰੀ ਉਹ ਨਿਸਰੀ ਵੀ ਹੈ। ਇਹਨੂੰ ਵੀ ਉਹੀ ਸਿਸਟਮ ਆ ਦੇਖੋ, ਇੱਕੇ ਦਿਨ ਦੀਆਂ ਬੀਜ ਹੋਈਆਂ ਪਈਆਂ। ਸਾਹਮਣੇ ਪੈ ਜਾਂਦਾ ਬਾਈ ਪਿੰਡ ਭੈਣੀ ਵੀ, ਉਹ ਦੇਖੋ ਕਿਆ ਵਧੀਆ ਹੈ। ਸਾਹਮਣੇ ਗੁਰੂ ਘਰ ਤਿਆਰ ਹੋ ਰਿਹਾ ਬਾਈ ਇੱਕ, ਤੇ ਇੱਕ ਉਹ ਸਾਹਮਣੇ ਗੁਰੂ ਘਰ ਹੈ ਜੀ, ਉਹ ਵੀ ਪਿੰਡ ਭੈਣੀ 'ਚ ਪੈ ਜਾਂਦਾ। ਬੱਲ ਦੇਖੋ ਬਾਈ ਕਿਆ ਟੌਪ ਦੀ ਆਈ ਹੈ।
ਐਨ ਖੜੀ ਸਿੱਧੀ ਦੇਖੋ ਕਣਕ ਬਾਈ, ਪਾਣੀ ਵੀ ਲਾਤਾ। ਦੋ ਕੁ ਦਿਨ ਹਵਾ ਨਹੀਂ ਚੱਲੀ, ਅੱਜ ਹਵਾ ਚੱਲਦੀ ਹੈ ਤੇ ਇੰਨੇ ਜਿਹੇ ਖੇਤ ਕਿਹੜਾ ਜਿਹਾ ਹੋ ਗਿਆ ਬਾਈ। ਗਿਰੀ ਗੁਰੀ ਹੈ ਨਹੀਂ, ਕਿਉਂਕਿ ਗੁੱਲੀ ਡੰਡਾ ਹੋਵੇ ਫਿਰ ਗਿਰ ਜਾਂਦੀ ਹੈ। ਬਗੈਰ ਗੁੱਲੀ ਡੰਡੇ ਤੇ ਐਨ ਸਿੱਧੀ ਖੜੀ ਹੈ ਦੇਖੋ ਬਾਈ। ਬਹੁਤੀ ਸੰਘਣੀ ਵੀ ਹੈ ਨਹੀਂ, ਵਿੱਚ ਐਨ ਹੇਠਾਂ ਤੱਕ ਦਿਖਦਾ ਏ। ਜਿਹੜੀ ਗੁੱਲੀ ਡੰਡੇ ਵਾਲੀ ਹੁੰਦੀ ਹੈ ਬਾਈ, ਇਹ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਆ, ਗੁੱਲੀ ਡੰਡਾ ਹੱਥ ਕਰਕੇ ਲੈ ਲੈਣਾ, ਕਣਕ ਨੂੰ ਗੇਰ ਦਿੰਦਾ ਏ। ਲਓ ਜੀ ਬਾਈ, ਕਣਕ ਕੰਨੀ ਗੇੜਾ ਮਾਰਿਆ ਏ ਤੇ ਹੁਣ ਆਏ ਮੋਟਰ ਤੇ। ਆਕਸੀਜਨ ਮਿਲਦਾ ਬਾਈ ਉਰੇ ਖੁੱਲ੍ਹਾ, ਕਿਉਂਕਿ ਦਰਖਤ ਹੈਗੇ, ਹਰੇਕ ਤਰ੍ਹਾਂ ਦਾ ਦਰਖਤ ਉਰੇ ਬਾਈ। ਸ਼ਹਿਰਾਂ 'ਚ ਆਕਸੀਜਨ ਦੀ ਕਮੀ ਆ, ਉਰੇ ਤਾਂ ਮੈਂ ਕਹਿੰਦਾ ਬਾਈ ਆਕਸੀਜਨ ਓਵਰੇ ਮਿਲਦਾ ਮੋਟਰ 'ਤੇ ਆ ਕੇ। ਤੇ ਚਾਰੇ ਪਾਸੇ ਨੂੰ ਹਰਿਆਈ ਉਹ ਹਰਿਆਈ। ਮੈਂ ਕਹਿੰਦਾ ਜਿਹਦੀ ਅੱਖਾਂ ਦੀ ਬਾਈ ਨਿਗਾਹ ਨੂਗਾ ਘੱਟ ਹੋਵੇ, ਉਹਨਾਂ ਦੀ ਨਿਗਾਹ ਵੀ ਵੱਧ ਜਾਂਦੀ ਹੋਣੀ ਹਰਾ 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 ਭਰਾ ਦੇਖ ਕੇ ਚਾਰੇ ਪਾਸੇ ਨੂੰ। ਬਾਕੀ ਬਾਈ ਹਵਾ ਕਰਕੇ ਥੋੜ੍ਹੀ ਜਿਹੀ ਹਾਲੇ ਵੀ ਠੰਡ ਹੈਗੀ ਹੈ। ਇਕੱਲੀ ਟੀ ਸ਼ਰਟ ਪਾ ਕੇ ਫਿਰੀਏ ਤਾਂ ਠੰਡ ਲੱਗਦੀ ਬਾਈ, ਕੋਟੀ ਜੈਕਟ ਤਾਂ ਪਾਉਣੀ ਪੈਂਦੀ ਹੈ। ਹਵਾ ਚੱਲਦੀ ਹੁਣ ਦੋ ਦਿਨ ਤੋਂ ਲਗਾਤਾਰ ਹੈ ਬਾਈ, ਅੱਜ ਥੋੜ੍ਹੀ ਜਿਹੀ ਜ਼ਿਆਦਾ ਹੈ। ਬਾਕੀ ਮੋਟਰ 'ਤੇ ਬਾਈ ਵਿਹਲੇ ਆ, ਗਰਮੀਆਂ 'ਚ ਉਰੇ ਰੌਣਕ ਲੱਗਦੀ ਹੈ। ਹਾਲ ਦੀ ਘੜੀ ਦਾ ਦੇਖੋ, ਟਾਵਾਂ ਟੱਲਾ ਕੋਈ ਆਉਂਦਾ ਆਪਣਾ ਗੇੜਾ ਮਾਰ ਕੇ ਲੰਘ ਜਾਂਦਾ, ਉਹ ਵੀ ਕਣਕ ਕੰਨੀ ਨੂੰ ਗੇੜਾ ਵੱਜਦਾ ਏ। ਕਣਕਾਂ ਬਾਈ ਐਨ ਹਾਲ ਦੀ ਘੜੀ ਤਾਂ ਓਕੇ ਹੈ, ਕਿਰਪਾ ਕਣਕਾਂ ਪਰ ਬਾਬੇ ਦੀ। ਬਿਮਾਰੀ ਬਮੂਰੀ ਹੈ ਨਹੀਂ ਬਾਈ ਕੋਈ, ਐਨ ਓਕੇ ਰਿਪੋਰਟ ਹੈ। ਸਪਰੇਆਂ ਬਾਕੀ ਬਾਈ ਸਾਰੇ ਵੀਰਾਂ ਨੇ ਆਪਣੀਆਂ ਕਰਤੀਆਂ, ਦੇਖੋ ਤਕਰੀਬਨ ਦੇਖੇ ਹੀ ਆ, ਬਾਕੀ ਬਿਮਾਰੀ ਵੀ ਹੈ ਨਹੀਂ। ਕਿਰਪਾ ਬਾਈ ਐਤਕੀ ਮਹਾਰਾਜ ਦੀ। ਕਰੋ ਚੈੱਕ ਬਾਈ, ਆਕਸੀਜਨ ਨੀਰੀ, ਬੂਟਾ ਹੀ ਬੂਟਾ। ਇੱਕ ਦੇਖਿਆ ਬਾਈ, ਕਈ ਕੁਰਸੀਆਂ ਆ ਲਈਆਂ, ਪਰ ਜਿਹੜੀ ਆਹ ਕੁਰਸੀ ਇਹ 'ਚ ਜਾਨ ਬਥੇਰੀ ਤੀ ਬਾਈ, ਹੁਣ ਤੱਕ ਚੱਲਦੀਆਂ ਰਹੀਆਂ ਇਹ। ਇਹਦੇ ਨਾਲ ਦੀਆਂ ਦੋ ਕੁਰਸੀਆਂ ਦੀਆਂ ਬਾਈ, ਦੋਹੇ ਹਾਲੇ ਤੱਕ ਜਿੰਦਾ ਪਈਆਂ ਏ। ਜਿੰਨੀਆਂ ਵੀ ਪਲਾਸਟਿਕ ਦੀਆਂ ਆਈਆਂ, ਹੋਰ ਆਈਆਂ, ਕਾਦੀਆਂ ਟੁੱਟ ਗਈਆਂ, ਇਹ ਨਹੀਂ ਟੁੱਟੀ ਹੈਗੀ। ਪੂਰਾ ਜ਼ੋਰ ਨਿਕਲਿਆ ਬਾਈ ਇਹਨਾਂ 'ਚ, ਤੱਕੜ ਕੁਰਸੀ ਹੈ ਜਿਹਨੂੰ ਕਹਿੰਦੇ ਆ ਕਰਨੇ ਵਾਲੀ, ਉੱਦਾਂ ਦੀ ਉਹ ਪਈ ਆ। ਬਾਕੀ ਕਾਂਟੋਆਂ ਕੂੰਟੋਆਂ ਨੇ ਟੁੱਕਤੀ ਦੀ ਬਾਈ, ਉੱਦਾਂ ਠੀਕ ਹੈ। ਤੁਹਾਨੂੰ ਦੂਈ ਵੀ ਦਿਖਾ ਦਿੰਦੇ ਆ, ਦੂਈ ਅੰਦਰ ਪਈ ਹੋਣੀ ਆ। ਆਹ ਦੇਖੋ ਤੱਕੜ ਕੁਰਸੀਆਂ ਬਾਈ ਦੁਬਾਰਾ ਆ ਲਈਆਂ, ਇਹ ਵੀ ਖੜਕ ਲਈਆਂ। ਉਹ ਕਾਂਟੋਆਂ ਨੇ ਹੇਠਾਂ ਵੜਤੀ ਤੀ, ਤਾਂ ਕਰਕੇ ਇਹ ਵੀ ਥੋੜ੍ਹੀ ਜਿਹੀ ਖਰਾਬ ਹੋ ਗਈ, ਨਹੀਂ ਉੱਦਾਂ ਹੀ ਪਈ ਆ। ਬਾਕੀ ਇੱਧਰ ਖੜਾ ਜੀ ਆਪਣਾ ਛੋਟਾ ਜਿਹਾ ਝੋਟਾ, ਐਵਰੇਜ ਵਾਧੂ ਇਹਦੀ, ਹਲਕਾ ਮੋਟਰਸਾਈਕਲ ਹੈ, ਜਿੱਧਰ ਨੂੰ ਮਰਜ਼ੀ ਦੱਬ ਲੈ ਜਾਓ, ਜਵਾਬ ਨਹੀਂ ਦਿੰਦਾ ਹੈਗਾ। ਇਹਦਾ ਟਾਈਮ ਵੀ ਆਉਣਾ ਬਾਈ ਗਰਮੀ 'ਚ ਕਹਿੰਦੇ, ਛੇ ਸੱਤ ਛੇ ਮਹੀਨੇ ਹੋ ਗਏ, ਇਹ ਵੀ ਵਿਚਾਰਾ ਇੱਦਾਂ ਹੀ ਪਿਆ ਏ, ਇਹਦੀ ਪੁੱਛ ਨਹੀਂ ਹੋਈ ਹੈਗੀ। ਪਰ ਇੱਦਾਂ ਇਹ ਵੀ ਬਚਿਆ ਰਿਹਾ, ਕਿਸੇ ਦੇ ਹੱਥ ਨਹੀਂ ਲੱਗਿਆ, ਨਾ ਕੋਈ ਚੱਕ ਕੇ ਲੈ ਗਿਆ, ਨਾ ਗਿਰਿਆ ਗੁਰਿਆ, ਨਾ ਟੁੱਟਿਆ, ਬਚਾਓ 'ਚ। ਅੱਠ ਸੌ ਉਣਹੱਤਰ ਬਾਈ ਕਣਕ ਉੱਧਰ ਦੇਖਿਆ ਏ, ਤੇ ਆਹ ਹੈਗੀ ਆਪਣੇ ਵਾਲੀ ਅੱਠ ਸੌ ਛੱਬੀ, ਇਹ ਪੈ ਜਾਂਦੀ ਬਾਈ ਡੈਰੀ ਦੇ ਪਿੱਛੇ, ਸਾਹਮਣੇ ਡੀ ਸੀ ਬਾਈ ਦਾ ਘਰ ਹੈ। ਇਹ ਵੀ ਹਾਲ ਦੀ ਘੜੀ ਐਨ ਵਧੀਆ ਬਾਈ। ਇਹਦੇ ਮਾ ਵੀ ਮੋਮੋ ਜੀ ਸਪਰੇਅ ਹੋਈ ਤੀ, ਇਹ ਵੀ ਗੁੱਲੀ ਡੰਡੇ ਤੇ ਰੱਖਤਾ, ਗੁੱਲੀ ਡੰਡੇ ਦਾ ਦਾਣਾ ਨਹੀਂ ਹੈਗਾ ਇਹਦੇ ਵਿੱਚ ਵੀ। ਬਾਕੀ ਇੱਧਰ ਬਾਈ ਇਹ ਵੀ ਵਿਚਾਰਾ ਪਤਾ ਨਹੀਂ ਕਿਆ ਗੱਲ ਆ, ਤੜਕੇ ਤੜਕੇ ਸਲਫ ਇੱਕ ਅੱਧੀ ਵਾਰ ਚੱਕਦਾ ਫਿਰ ਠੰਡਾ ਹੋ ਜਾਂਦਾ।
ਬੈਟਰੀ ਡਾਊਨ, ਖਾਲੀ ਗੇੜੇ ਲਈ ਜਾਂਦੀ। ਬੈਟਰੀ ਨਵੀਂ ਆ, ਉਦਾਂ ਪਤਾ ਨਹੀਂ ਕਿਆ ਚੱਕਰ ਆ ਬਈ, ਦਿਖਾ ਕੇ ਆਉਣਾ ਪੈਣਾ ਇੱਕ ਵਾਰ, ਚੱਕਦਾ ਨਹੀਂ ਕਈ ਵਾਰ। ਟਾਇਰ ਬਾਈ ਓਕੇ ਰਿਪੋਰਟ ਆ, ਟਾਇਰ ਇਹ ਆਪਾਂ ਨੂੰ ਮਿਲ ਗਏ ਤੇ ਬੀਕੇਟੀ ਦੇ ਉੱਤੇ। ਬਾਰਵਾਂ ਮੁੜ ਕੇ ਬਾਈ ਪੁੱਛਣਗੇ, ਉਹ ਕਹਿੰਦਾ ਵੀ ਬੰਦੇ ਹੋ ਗਏ ਆਉਣੇ, ਜਿਹਨੇ ਜਿਹਨੇ ਪਵਾ ਲਏ ਬਾਈ ਨਜ਼ਾਰੇ ਲੈਂਦਾ ਏ। ਜਿਹੇ ਜਿਹੇ ਪਵਾਏ ਤੇ ਉਹੋ ਜਿਹੇ ਪਈ। ਦੇਖੋ ਗੁੱਡੀ ਹਾਲੇ ਵੀ ਉਦਾਂ ਹੀ ਪਈ ਫੁੱਲ। ਇਹਦੇ ਨਾਲ ਦਾ ਟਾਇਰ ਬਾਈ ਪਾਉਣਾ ਬੋਲਟ ਦੇ ਵਿੱਚ, ਜੇ ਮਿਲ ਗਿਆ ਤਾਂ ਪੁੱਛ ਕੇ ਆਉਣਾ ਏ। ਪਾਉਣਾ ਇਹੀ ਹੈ ਬੀਕੇਟੀ ਦਾ ਬੋਲਟ ਮਾ ਵੀ, ਜੇ ਮਿਲ ਜਾਵੇ ਤਾਂ ਬਾਈ ਪਵਾ ਲੈਣਾ। ਦੇਖਦੇ ਆ ਜੇ ਸ਼ਹਿਰ ਗੇੜਾ ਵੱਜਿਆ ਤਾਂ ਬੋਲਟ ਵੀ ਚੱਲਦਾ ਕਰਨਾ ਏ, ਤੇ ਪੁੱਛ ਕੇ ਆਉਣਾ ਵੀ ਟਾਇਰ ਮਿਲਦੇ ਜਾਂ ਨਹੀਂ ਮਿਲਦੇ ਉਹਦੇ। ਸਤਾਰਾਂ ਕਿੰਨਾ ਨੰਬਰ ਪੈਂਦਾ, ਅੱਜ ਜਾ ਕੇ ਪੜ੍ਹਦੇ ਆ ਤੇ ਫੋਟੋ ਖਿੱਚ ਕੇ ਲੈ ਕੇ ਜਾਉਂਗੇ, ਫਿਰ ਪੁੱਛ ਕੇ ਆਉਂਗੇ ਕਿਆ ਸਿਸਟਮ ਹੈ। ਲਓ ਜੀ, ਇੱਧਰ ਮਿਲੋ ਸਾਡੇ ਡੌਨ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ?
ਜੀ।
ਹਾਂਜੀ ਬਾਈ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ?
ਵਧੀਆ।
ਪੰਮੂ ਜੀ ਕਿਆ ਦੇਖਦੇ ਆ?
ਟੀਵੀ।
ਟੀਵੀ ਦੇ ਵੈਰੀ ਹੋ? ਆ ਦੇਖੋ ਜੀ, ਰੱਜ ਕੇ ਟੀਵੀ ਦੇਖਦਾ ਏ। ਸਕੂਲ ਤੇ ਆਇਆ ਪਿੱਛੇ ਤੇ ਪਹਿਲਾਂ ਟੀਵੀ ਪਿੱਛੇ ਮੁੜ ਗਿਆ। ਕਿੰਨੇ ਵਜੇ ਤੱਕ ਦੇਖਣਾ?
ਦਾ।
ਕੋਈ ਟਾਈਮ ਨਹੀਂ ਹੈਗਾ। ਟਿਊਸ਼ਨ ਨਹੀਂ ਜਾਣਾ?
ਜਾਣਾ।
ਕਿੰਨੇ ਵਜੇ ਜਾਗਦਾ?
ਚਾਰ ਵਜੇ।
ਚਾਰ ਵਜੇ ਬਾਈ ਟਿਊਸ਼ਨ ਵੀ ਜਾਂਦੇ ਆ। ਇੱਕ ਘੰਟੇ ਵਾਸਤੇ ਕਿ ਦੋ?
ਦੋ ਦੋ।
ਛੇ ਵਜੇ ਛੁੱਟੀ ਹੁੰਦੀ।
ਹਾਂ।
ਚਲੋ ਬਾਈ, ਪੇਪਰਾਂ ਦੇ ਦਿਨ ਬਾਈ ਨੇੜੇ ਆਏ ਪਏ, ਤਾਂ ਕਰਕੇ ਟਿਊਸ਼ਨ ਵੀ ਪੜ੍ਹਨ ਜਾਂਦੇ ਆ। ਪੰਮੂ ਤਾਂ ਹੁਣੇ ਲੱਗਾ, ਜਸ਼ਨ ਪਹਿਲਾਂ ਦੀ ਲੱਗੀ ਵੀ ਆ। ਪਰ ਟੀਵੀ ਨੂੰ ਬਾਈ ਇਹ ਪੂਰਾ ਫੇਲਦੇ ਆ, ਟੀਵੀ ਤਾਂ ਰੀਲਾਂ ਬਣਾਉਂਦੇ। ਪੰਮੂ ਕਿਆ ਖਾਂਦਾ ਹੈ?
ਗੁੜ।
ਅੰਗੂਰ ਕਿਹਨੇ ਦਵਾਏ ਆ?
ਦੋ।
ਮੈਂ ਉਹ ਨਹੀਂ ਦਵਾਏ ਹੈਗੇ। ਅੰਗੂਰ ਖਾਣ ਲੱਗੇ ਵੇ ਆ। ਅੰਗੂਰ ਇਹਦੀ ਬਾਈ ਲੈ ਕੇ ਆਈ ਤੀ ਬੂਆ, ਤੇ ਝੰਬਣ ਲੱਗੇ ਵੇ ਅੰਗੂਰ। ਨਜ਼ਾਰਾ ਆਉਂਦਾ। ਚੱਲ ਫਿਰ ਬਾਏ ਕਰਦੇ ਕਿ ਮੈਂ ਖਾਂਦਾ ਜੀ ਅੰਗੂਰ।
ਬਾਏ। ਗੁੜ ਖਾਣਾ।
ਠੀਕ ਆ ਬਾਈ, ਲੱਗੇ ਵੇ ਆਪਣੀ ਮਸਤੀ ਜੇ। ਰਿਮੋਟ ਭਾਲਦਾ, ਕੱਦਾ ਦੇਖਦਾ ਵੀ ਕਰ ਮੇਰਾ ਹੱਥ ਪਵੇ ਇਹਦੇ ਪਰ। ਉਹ ਦੇਖੋ ਜੀ, ਆਵਾਜ਼ ਛੱਡ ਲਈ।